ਬੰਦੇ ਵਿੱਚ ਫੋਨ ਕਰਦੇ ਨੇ ਵੀ ਪੰਜ ਜ਼ੀਰੋ ਆ ਬਾਈ ਨੂੰ, ਕਿਉਂਕਿ ਰੇਟ ਨਹੀਂ ਪਤਾ ਹੁੰਦਾ ਨਾ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਿਆ ਨੰਬਰ ਦਾ ਰੇਟ ਆ ਪੰਜ ਜ਼ੀਰੋ ਵਾਲੇ ਦਾ।
ਹੂੰ ਲੈ ਵੀ ਮਿੱਤਰੋ, ਹਾਂਜੀ
ਡੇਟ ਆਫ ਬਰਥ, ਕੋਈ ਗੱਡੀਆਂ ਦਾ ਨੰਬਰ ਜਿੱਦਾਂ ਬਾਈ ਨੇ ਲੈਣਾ ਹੋਵੇ, ਆਪਾਂ ਉੱਦਾਂ ਨੰਬਰ ਦੱਸ ਦਾਂਗੇ ਅਗਲੇ ਨੂੰ। ਵੀਰੇ ਦੁਸਹਿਰੇ ਤੱਕ ਜੇ ਬੰਦੇ ਨੇ ਕਿਸੇ ਨੇ ਜ਼ੀਰੋ ਉਨਾਹਠ ਗਿਆਰਾਂ ਨੰਬਰ ਲੈਣਾ ਹੋਵੇ ਤਾਂ ਬਾਰਾਂ ਸੌ ਦਾ ਦੇ ਦਾਂਗੇ ਨੰਬਰ।
ਹਾਂਜੀ ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ V I P number ਲੈਣਾ ਚਾਹੁੰਦੇ ਨੇ ਇੱਕ ਜ਼ੀਰੋ ਦੋ ਜ਼ੀਰੋ ਤਿੰਨ ਜ਼ੀਰੋ ਚਾਰ ਜ਼ੀਰੋ ਪੰਜ ਜ਼ੀਰੋ, ਤਾਂ ਬਾਈ ਤੁਸੀਂ ਲੈ ਸਕਦੇ ਹੋ ਇਹ ਕਿਹੜੀ ਮਰਜ਼ੀ ਕੰਪਨੀ ਦਾ।
ਹਾਂਜੀ ਬਾਈ।
ਖੜਿਆ ਬਾਈ ਜੀ ਆਪਾਂ ਪਿੰਡ ਮੀਮਸੇ ਦੇ ਵਿੱਚ, ਤੇ ਵੀਰ ਦਾ ਕੰਮ ਆ ਬਾਈ ਜੀ V I P ਸਿੰਮਾਂ ਦਾ, ਯਾਨੀ ਕਿ ਜਦੋਂ ਤੁਸੀਂ ਕਿਸੇ ਨੂੰ ਫੋਨ ਕਰੋਗੇ ਬਾਈ ਤਾਂ ਦੇਖ ਕੇ ਚੱਕੋ ਨੰਬਰ ਵੀ, ਪਤਾ ਨਹੀਂ ਯਾਰ ਬਈ ਕਿਹਦਾ ਫੋਨ ਹੋ ਸਕਦਾ ਨਾ, ਯਾਨੀ ਕਿ ਤੁਹਾਨੂੰ ਇਹੋ ਜਿਹਾ ਨੰਬਰ ਦੇ ਦਾਂਗੇ ਬਾਈ ਅੱਜ।
ਹਾਂ ਜੀ, ਸਹੀ ਗੱਲ ਆ। ਹਾਂ, ਵੀ ਆਈ ਪੀ ਨੰਬਰ ਦਾ ਫਿਰ।
ਬਾਕੀ ਸਕਰੀਨ ਤੇ ਨੰਬਰ ਹੈਗਾ, ਤੁਸੀਂ ਨੰਬਰ ਮੰਗਵਾ ਸਕਦੇ ਹੋਗੇ। ਬਾਕੀ ਗੱਲਬਾਤ ਵੀਰ ਦੇ ਨਾਲ ਕਰ ਦਾਂਗੇ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ? ਹਾਂ ਜੀ, ਬਾ ਵਧੀਆ ਜੀ। ਐਨ
ਠੀਕ ਹੈ ਬਾਈ ਜੀ। ਬਾਈ ਕਹਿੰਦਾ ਵੀ ਅਸੀਂ ਬਾਈ ਆਫਰ ਲਾਤੀ, ਕਿਹੜੀ ਆਫਰ ਹੈਗੀ, ਕਦੋਂ ਤੱਕ ਆ ਗਈ, ਸਾਰੀ ਗੱਲਬਾਤ ਕਰ ਦਾਂਗੇ। ਆਫਰ ਬਾਰੇ ਦੱਸੋ ਪਹਿਲਾਂ ਤਾਂ ਜੀ।
ਹਾਂ ਵੀਰੇ, ਦੁਸਹਿਰੇ ਤੱਕ ਜੇ ਬੰਦੇ ਨੇ ਕਿਸੇ ਨੇ ਜ਼ੀਰੋ ਉਨਾਹਠ ਗਿਆਰਾਂ ਨੰਬਰ ਲੈਣਾ ਹੋਵੇ ਤਾਂ ਬਾਰਾਂ ਸੌ ਦਾ ਦੇ ਦਾਂਗੇ ਨੰਬਰ ਆਪਾਂ, ਤੇਰਾਂ ਜ਼ੀਰੋ ਤੇਰਾਂ ਪੰਦਰਾਂ ਸੌ ਦਾ।
ਹਾਂਜੀ, ਬਾਰਾਂ ਸੌ ਰੁਪਏ ਦਾ। ਠੀਕ ਹੈ ਜੀ, ਦੁਸਹਿਰੇ ਤੱਕ ਆਫਰ ਆ ਜੀ।
ਦੁਸਹਿਰੇ ਤੱਕ ਆਫਰ ਹੈ ਇਹ, ਦੁਸਹਿਰੇ ਤੋਂ ਬਾਅਦ ਨਹੀਂ ਦੇਣਾ। ਹਾਂ,
ਲੈ ਵੀ ਮਿੱਤਰੋ, ਇਹ ਨੰਬਰ ਹੋ ਗਏ ਸਸਤੇ, ਤੁਸੀਂ ਲੈ ਸਕਦੇ ਹੋਗੇ ਦੁਸਹਿਰੇ ਤੱਕ ਹਨਾ। ਬਾਕੀ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਬਈ ਰਾਸ਼ੀ ਵਾਲੇ ਨੰਬਰਾਂ ਦੀ ਨਾ। ਜਿਹੜੇ ਮੇਰੇ ਵੀਰ ਰਾਸ਼ੀ ਦੇ ਉੱਪਰ ਯਕੀਨ ਕਰਦੇ ਨੇ ਉਹ ਇਹ ਨੰਬਰ ਲੈ ਸਕਦੇ ਨੇ। ਕੀ ਗੱਲਬਾਤ ਆ, ਕੀ ਦੱਸੋ ਬਈ ਇਹਦੇ ਬਾਰੇ ਜੀ।
ਇਹ ਨੰਬਰ ਓਲਜੀ ਨੰਬਰ ਹੁੰਦੇ ਨੇ ਵੀਰੇ, ਵਿੱਚ ਜਿਵੇਂ ਬੰਦਾ ਕਹਿੰਦਾ ਵੀ ਦੋ ਚਾਰ ਅੱਠ ਵਿੱਚ ਨਾ ਹੋਵੇ, ਤੇ ਮੈਂ ਲਿਖਿਆ ਵੀ ਦੋ ਚਾਰ ਅੱਠ ਵਿੱਚ ਨਾ ਹੋਵੇ, ਟੋਟਲ ਸਾਰੇ ਅੱਖਰਾਂ ਦਾ ਪੰਜ ਛੇ ਬਣਦਾ ਹੋਵੇ, ਉਹ ਨੰਬਰ ਆਪਾਂ ਵੀ ਦੇ ਦੇਣਾ, ਤਿਆਰ ਕਰ ਦੇਣਾ ਜੇ ਬੰਦੇ ਨੇ ਕਿਸੇ ਲੈਣਾ ਹੋਵੇ।
ਠੀਕ ਆ, ਦੋ ਚਾਰ ਅੱਠ ਨਾ ਹੋਵੇ। ਅੱਛਾ ਠੀਕ ਹੈ ਜੀ,
ਹਾਂ, ਉਹ ਜਿਹੋ ਜਿਹਾ ਨੰਬਰ ਹੁੰਦਾ ਬੰਦਾ ਉਹੋ ਜਿਹੀ ਰੇਟ ਹੋਊਗੀ। ਫਿਰ ਬੰਦਾ ਅਗਲਾ ਕਹਿੰਦਾ ਮੈਂ ਸਾਤਾ ਵਿੱਚੋਂ ਕਟਾਉਣਾ, ਫਿਰ ਜਿਹੜਾ ਵੀ ਅੱਖਰ ਬੰਦੇ ਨੇ ਕਟਾਉਣਾ ਉਹ ਕੱਟ ਕੇ ਆਪਾਂ ਦੇ ਦਿੰਦੇ ਹਾਂ ਬੰਦੇ ਨੂੰ।
ਠੀਕ ਹੈ, ਸੱਤ ਕਟਾਉਣਾ। ਲੈ ਵੀ ਮਿੱਤਰੋ, ਜਿਹੜੇ ਦਸ ਦੇ ਦਸ ਅੱਖਰ ਹੋਣਗੇ ਉਹ ਤੁਹਾਡੀ ਮਰਜ਼ੀ ਦੇ ਹੋਣਗੇ, ਇਹੀ ਗੱਲ ਹੋਊਗੀ, ਤੁਹਾਡੀ ਬਾਈ ਜੀ ਮਰਜ਼ੀ ਦੇ ਹੋਣਗੇ।
ਹਾਂ ਜੀ, ਹਾਂ, ਹਾਂ ਜੀ, ਹਾਂਜੀ ਹਾਂਜੀ।
ਕਿੰਨੇ ਰੁਪਏ ਦਾ ਨੰਬਰ ਹੋਊਗਾ ਜੀ ਉਹ?
ਉਹਦਾ ਨੰਬਰ ਟਾਈਮ ਦੇ ਜਿਹੜੇ ਅੱਖਰ ਦੇ ਹਿਸਾਬ ਨਾਲ ਕੱਟਦਾ।
ਅੱਛਾ ਜੀ,
ਹਾਂ ਜੀ, ਹਾਂ, ਜਿਵੇਂ ਸਭ ਅੱਖਰ ਜਿਵੇਂ ਸਤਾਨਵੇਂ ਹੋ ਗਿਆ ਜੀ, ਸਤਾਨਵੇਂ ਤੋਂ ਅੱਗੇ ਦਾ ਪਿੱਛੇ ਦਾ ਅੱਖਰ ਕੱਟ ਕੇ ਦੇਣੇ ਨੇ।
ਹੂੰ ਅੱਛਾ
ਜਿਵੇਂ ਜਿਵੇਂ ਵਿੱਚ ਬੰਦੇ ਕਹਿੰਦੇ ਨੇ ਵੀ ਦੋ ਸੀਕੇ ਹੋ ਜਾਣ, ਤਿੰਨ ਸੀਕੇ ਹੋ ਜਾਣ, ਐਦਾਂ ਨੰਬਰ ਦੇ ਦੇਣਾ।
ਹਾਂਜੀ,
ਟ੍ਰਿਪਲ ਫਾਈਵ ਜੇ ਬੰਦੇ ਮੰਗਦੇ ਨੇ, ਟ੍ਰਿਪਲ ਫਾਈਵ ਵੀ ਦੇ ਦਾਂਗੇ। ਉਹਦਾ ਰੇਟ ਤਾਂ ਜਾਣੇ ਪੱਚੀ ਤੀਹ ਹਜ਼ਾਰ ਰੁਪਿਆ ਨੰਬਰ ਦਾ, ਟ੍ਰਿਪਲ ਫਾਈਵ ਜਿਹੜਾ ਟੋਟਲ ਪੰਜ ਆ ਉਹਦਾ ਪੱਚੀ ਤੀਹ ਹਜ਼ਾਰ ਰੁਪਿਆ ਨੰਬਰ ਆਪਾਂ ਉਹ ਵੀ ਅਵੇਲੇਬਲ ਕਰ ਦਾਂਗੇ ਜੇ ਕਿਸੇ ਬਾਈ ਨੇ ਲੈਣਾ ਹੋਵੇ।
ਠੀਕ ਆ, ਠੀਕ ਆ, ਅੱਛਾ ਜੀ, ਉਹ ਵੀ ਲੈਵਲ ਕਰ, ਠੀਕ ਹੈ, ਲੱਖਾਂ ਰੁਪਏ ਤੱਕ ਦੇ ਨੰਬਰ ਪਏ ਨੇ ਜਾਣੀ ਕਿ।
ਹਾਂ, ਜਿਵੇਂ ਬਾਈ ਪੈਂਟਾ ਜ਼ੀਰੋ ਬੰਦੇ ਵਿੱਚ ਫੋਨ ਕਰਦੇ ਨੇ ਵੀ ਪੰਜ ਜ਼ੀਰੋ ਆ ਬਾਈ ਨੂੰ, ਕਿਉਂਕਿ ਰੇਟ ਨਹੀਂ ਪਤਾ ਹੁੰਦਾ ਨਾ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਿਆ ਨੰਬਰ ਦਾ ਰੇਟ ਆ ਪੰਜ ਜ਼ੀਰੋ ਵਾਲੇ ਦਾ।
ਹੂੰ ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਕਹਿੰਦੇ ਨਾ ਵੀ ਸਾਨੂੰ ਪੰਜ ਜ਼ੀਰੋ ਵਾਲਾ ਨੰਬਰ ਚਾਹੀਦਾ, ਤਾਂ ਬਾਈ ਜੀ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਨੰਬਰ ਹੈਗਾ। ਨੰਬਰ ਫੋਨ ਦੇਖ ਕੇ ਕਰੋ, ਫ੍ਰੀ
ਹਾਂ, ਉਹਦੀ ਆਲ ਇੰਡੀਆ 'ਚ ਆਲ ਇੰਡੀਆ 'ਚ ਹੋਮ ਡਿਲੀਵਰੀ ਆ ਉਹਦੀ। ਹਾਂ, ਨਾ ਨਾ ਜਿੱਥੋਂ ਮਰਜ਼ੀ ਬੰਦਾ ਐਕਟੀਵੇਟ ਕਰਾ ਲਵੇ। ਹਾਂ, ਜਿਹੜੀ ਮਰਜ਼ੀ ਦੁਕਾਨ ਨਾਲ ਗੱਲ ਕਰਾ ਕੇ ਆਪਣਾ ਐਕਟੀਵੇਟ ਕਰਵਾ ਦਾਂਗੇ ਉੱਥੇ ਆਪਾਂ ਨੇ।
ਐਕਟੀਵੇਟ ਕਰਵਾ ਲਿਆ, ਐਕਟੀਵੇਟ। ਠੀਕ ਹੈ ਜੀ।
ਹਾਂ, ਉਹਦਾ ਰੇਟ ਬਸ ਇਹੀ ਚੱਲਦਾ ਨਾ।
ਤੇ ਆਹ ਨੰਬਰ ਜੀ, ਬਾਕੀ ਨੰਬਰ ਹਰਦੇਵ ਮਾਰਨੀਗਾ ਬਾਈ। ਇਹ ਨੰਬਰ ਕਿਵੇਂ ਜੀ? ਟ੍ਰਿਪਲ ਜ਼ੀਰੋ ਵਾਲੇ, ਟ੍ਰਿਪਲ ਜ਼ੀਰੋ ਵਾਲਾ।
ਇਹ ਨੰਬਰ ਛੇ ਹਜ਼ਾਰ ਦਾ ਨੰਬਰ ਹੈ ਜੀ ਇਹ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਐਂ ਕਰਕੇ ਨੰਬਰ ਹੋਊਗਾ, ਇਹ ਹੋਊਗਾ ਛੇ ਹਜ਼ਾਰ ਰੁਪਏ ਦਾ ਨਾ।
ਹਾਂਜੀ ਹਾਂਜੀ
ਬਾਕੀ ਇਹ ਵੀ ਛੇ ਹਜ਼ਾਰ ਦਾ ਬਾਈ, ਅਗਲਾ ਵੀ ਛੇ ਹਜ਼ਾਰ ਦਾ ਨਾ।
ਇਹ ਸਾਰੇ ਛੇ ਹਜ਼ਾਰ ਦਾ, ਕੋਈ ਪੈਂਤੀ ਸੌ ਦਾ, ਕੋਈ ਤਿੰਨ ਹਜ਼ਾਰ ਦਾ, ਮਿਕਸ ਨੰਬਰ ਨੇ ਜੀ। ਇਹ ਦੇਣੇ ਆਪਣੇ ਦੁਸਹਿਰੇ ਤੱਕਰ ਨੇ।
ਠੀਕ ਹੈ ਜੀ, ਦੁਸਹਿਰੇ ਤੱਕ ਨੇ।
ਹਾਂ, ਦੁਸਹਿਰੇ ਤੱਕਰ ਆਫਰ, ਜਿਹੜੇ ਵੀ ਨੰਬਰ ਬਾਈ ਨੇ ਲੈਣਾ ਉਹ ਮੈਨੂੰ WhatsApp ਦੇ ਨੰਬਰ ਕਰਕੇ ਮੈਸੇਜ ਨੰਬਰ ਮੰਗਵਾ ਸਕਦੇ ਨੇ।
ਲੈ ਵੀ ਆਹ ਨੰਬਰ ਆਏਗਾ ਜੀ ਪੈਂਤੀ।
ਬਾਕੀ ਬੰਦੇ ਦੀ ਜਿਵੇਂ ਚੁਆਇਸ ਹੁੰਦੀ ਆ ਉਦਾਂ ਨੰਬਰ ਲੈ ਲਓ ਬੰਦੇ ਦੀ ਮਰਜ਼ੀ ਹਿਸਾਬ ਨਾਲ, ਜਿਹੜੇ ਬੰਦੇ ਨੇ ਜਿੱਦਾਂ ਲੈਣਾ।
ਹਾਂਜੀ, ਠੀਕ ਆ। ਯਾਨੀ ਕਿ ਇਹ ਜ਼ਰੂਰੀ ਨਹੀਂ ਹੈਗੇ ਵੀ ਇਹੀ ਨੰਬਰ ਦੇਣੇ ਨੇ।
ਹਾਂ, ਇਹਦਾ ਨੰਬਰ ਆਪਣੇ ਕੋਲ ਬਹੁਤ ਨੇ ਤਾਂ ਵੈਸੇ ਉਹ ਮੇਨ ਨੰਬਰ ਜਿਹਨੇ ਥੋੜੇ ਨੰਬਰ ਨੇ, ਜਿਵੇਂ WhatsApp ਦਾ ਬੰਦਾ ਜਿੱਦਾਂ ਦਾ ਮਰਜ਼ੀ, ਜਿੱਦਾਂ ਡੇਟ ਆਫ ਬਰਥ, ਕੋਈ ਗੱਡੀਆਂ ਦਾ ਨੰਬਰ ਜਿੱਦਾਂ ਬਾਈ ਨੇ ਲੈਣਾ ਹੋਵੇ ਆਪਾਂ ਉੱਦਾਂ ਨੰਬਰ ਦੱਸ ਦਾਂਗੇ ਅਗਲੇ ਨੂੰ।
ਠੀਕ ਆ, ਹਾਂਜੀ। ਲੈ ਵੀ ਮਿੱਤਰੋ, ਤੁਸੀਂ ਆਪਦੀ ਮਰਜ਼ੀ ਦਾ ਨੰਬਰ ਮੰਗਵਾ ਸਕਦੇ ਹੋ, ਜਿੱਦਾਂ ਦਾ ਤੁਹਾਨੂੰ ਨੰਬਰ ਚਾਹੀਦਾ ਹੈਗਾ, ਵੀ ਆਈ ਪੀ ਨੰਬਰ ਤੇ ਫੈਂਸੀ ਨੰਬਰ ਜੋ ਵੀ ਤੁਹਾਨੂੰ ਚਾਹੀਦੇ ਹੋਣ ਬਾਈ ਜੀ, ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਆਉਣਾ ਕਿੱਥੇ ਪਊਗਾ ਆਪਾਂ ਜੀ?
ਹਾਂ, ਆਉਣਾ ਪਿੰਡ ਮੀਮ ਸੇ ਬੂਆ ਵੀਰੇ, ਮੀਮ ਸੇ ਧੂਰੀ ਮੇਰੇ ਕੋਲ ਆਪਾਂ ਭੇਜ ਵੀ ਦੇਵਾਂਗੇ।
ਠੀਕ ਆ ਜੀ,
ਜਾਣੀ ਜੇ ਜਾਰੇ ਬੰਦੇ ਨੇ ਲੁਧਿਆਣੇ ਜਿਵੇਂ ਜਿੱਥੇ ਵੀ ਐਕਟੀਵੇਟ ਕਰਾਉਣਾ ਉਹ ਬੰਦੇ ਨੂੰ ਖਰਚਾ ਪਾਣੀ ਲੱਗੂਗਾ, ਯਾਨੀ ਉੱਥੇ ਹੀ ਭੇਜ ਦਾਂਗੇ, ਭਾਵੇਂ ਚਾਹੇ ਅੰਮ੍ਰਿਤਸਰ ਮੰਗਵਾ ਲੇ ਬੰਦਾ।
ਠੀਕ ਆ,
ਹੋਰ ਦੱਸੋ ਸੇਵਾ।
ਠੀਕ ਆ ਜੀ। ਲਓ ਜੀ ਬਾਈ ਜੀ, ਬਾਕੀ ਸਕਰੀਨ ਤੇ ਨੰਬਰ ਹੈਗਾ ਬਾਈ ਜੀ, ਤੁਸੀਂ ਮੰਗਵਾ ਸਕਦੇ ਹੋਗੇ ਨੰਬਰ ਇਹਨਾਂ ਦੇ ਵਿੱਚੋਂ ਕੋਈ ਵੀ। ਤੇ ਬਾਕੀ ਬਾਈ ਆਫਰ ਆ ਗਈ ਉਨਾਹਠ ਗਿਆਰਾਂ ਨੰਬਰ ਦੇ ਉੱਤੇ ਹਨਾ, ਸਿਰਫ ਔਰ ਸਿਰਫ ਬਾਰਾਂ ਸੌ।
ਹਾਂ ਜੀ ਹਾਂ, ਬਾਰਾਂ ਸੌ ਦਾ, ਬਾਰਾਂ ਸੌ ਦੀ ਆਪਣੀ ਖਰੀਦ ਆ, ਬਾਰਾਂ ਸੌ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਜੀ ਬਾਈ ਜੀ, ਲੱਗੇ ਮੁੱਲ ਦੇ ਵਿੱਚ ਉਨਾਹਠ ਗਿਆਰਾਂ ਨੰਬਰ ਤੁਸੀਂ ਲੈ ਸਕਦੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ।
ਹੋਰ ਦੱਸੋ।
ਕਰ ਲਓ ਫੋਨ ਬਾਈ ਜੀ, ਸਕਰੀਨ ਤੇ ਨੰਬਰ ਹੈਗਾ ਬਾਈ ਜੀ।
ਹਾਂ, ਦੁਸਹਿਰੇ ਤੋਂ ਬਾਅਦ ਨਹੀਂ ਉਹ ਨੰਬਰ ਮਿਲਣੇ ਵੀਰੇ ਉਨਾਹਠ ਗਿਆਰਾਂ। ਹੁਣ ਬੰਦਾ ਬੁੱਕ ਕਰਾ ਸਕਦਾ ਉਹਦਾ ਪੈਸੇ, ਹਾਂ ਅੱਧੇ ਪੈਸੇ ਪਾ ਕੇ, ਹਾਫ ਪੈਸੇ ਪਾ ਕੇ ਬੰਦਾ ਬੁੱਕ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਆਪਾਂ ਨੰਬਰ ਰੱਖ ਦਾਂਗੇ, ਜਿੱਦੇ ਬੰਦਾ ਕਹੂਗਾ ਐਕਟੀਵੇਟ ਕਰ ਦਾਂਗੇ ਉਹਦੇ।
ਠੀਕ ਹੈ ਬਾਈ ਜੀ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਹਾਂ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ।